ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਅੱਜ ਵੀ ਕੋਈ ਵੀ ਨਹੀਂ ਹੈਗੀ, ਅੱਜ ਸਿਰਫ ਸਵਾਲ ਹੈਗੇ ਤੁਹਾਡੇ। ਅਗਰ ਤੁਹਾਡੇ ਕੋਲ ਸਮਾਂ ਹੈ ਤੇ ਤੁਸੀਂ ਇਹਨਾਂ ਸਵਾਲਾਂ ਦੇ ਵਿੱਚੋਂ ਤੁਹਾਡਾ ਵੀ ਕੋਈ ਸਵਾਲ ਹੈਗਾ ਤਾਂ ਤੁਸੀਂ ਰੁਕ ਸਕਦੇ ਹੋ, ਵੀਡੀਓ ਦੇਖ ਸਕਦੇ ਹੋ, 5-7 ਮਿੰਟ ਦੀ ਵੀਡੀਓ ਹੋਵੇਗੀ। ਕਣਕ ਦੇ ਵਿੱਚ ਤੁਸੀਂ ਮਿਹਨਤ ਕਰਦੇ ਹੋ, ਬਿਜਾਈ ਤੋਂ ਲੈ ਕੇ ਵੱਢਣ ਤੱਕ ਤੁਸੀਂ 160 ਦਿਨ ਪਹਿਰਾ ਦਿੰਦੇ ਹੋ ਕਣਕ 'ਤੇ, ਠੀਕ ਹੈ। ਕਣਕ ਵੀ ਇਹ ਨਹੀਂ ਹੈਗੀ ਕਿ ਦੋ ਵਾਰੀ ਖਾਦਾਂ ਪਾਤੀਆਂ, ਦੋ ਵਾਰੀ ਪਾਣੀ ਲਾਤੇ ਅਤੇ ਦੋ ਵਾਰੀ ਬਰਸਾਤ ਹੋ ਗਈ ਅਤੇ ਕਣਕ ਵੱਢਣ ਦੇ ਲਾਗੇ ਹੋ ਗਈ, ਇੱਦਾਂ ਨਹੀਂ। ਅੱਜ ਕੱਲ੍ਹ ਕਣਕ ਦੀ ਫਸਲ ਵੀ ਬਹੁਤ ਮਿਹਨਤ ਭਾਲਦੀ ਹੈਗੀ ਹੈ। ਕਣਕ ਸੁੱਕ ਜਾਂਦੀ ਹੈਗੀ ਆ, ਕਣਕ ਇੱਕਸਾਰ ਪੱਕਦੀ ਨਹੀਂ ਹੈਗੀ ਆ, ਕਣਕ ਇੱਕਦਮ ਹੀ ਪੱਕ ਜਾਂਦੀ ਹੈਗੀ ਆ, ਕਣਕ ਦੇ ਵਿੱਚ ਦੌੜੀਆਂ ਪੈ ਜਾਂਦੀਆਂ ਹੈਗੀਆਂ, ਕਣਕ ਤੀਲਾ ਤੀਲਾ ਖੜ੍ਹੀ ਰਹਿੰਦੀ ਹੈਗੀ ਆ। ਆਖਰੀ ਪਾਣੀ ਵੇਲੇ ਕਣਕ ਦੇ ਵਿੱਚ ਉੱਪਰਲੀਆਂ ਬੱਲੀਆਂ ਦੇ ਦਾਣੇ ਹਲਕੇ ਰਹਿ ਜਾਂਦੇ ਹੈਗੇ ਆ। ਜਾਂ ਹੋਰ ਬੜੇ ਸਵਾਲ ਹੈਗੇ, ਮੈਂ ਇਹ ਜਿਹੜੇ ਸਵਾਲ ਹੈਗੇ ਆ ਇਹ ਕਮੈਂਟਾਂ ਦੇ ਵਿੱਚੋਂ ਹੀ ਇਕੱਠੇ ਕੀਤੇ ਹੈਗੇ ਆ। ਦੇਖੋ, ਇਹ ਪਹਿਲਾਂ ਤੁਹਾਨੂੰ ਸਮਝਣਾ ਪਵੇਗਾ ਕਿ ਖੇਤੀ ਦੇ ਵਿੱਚ ਅੱਜ ਦੇ ਸਮੇਂ ਖਾਦਾਂ ਤੋਂ ਬਿਨਾਂ ਖੇਤੀ ਨਹੀਂ ਹੋ ਰਹੀ, ਕੋਈ ਕਿੰਨਾ ਮਰਜ਼ੀ ਝੂਠ ਬੋਲੀ ਜਾਵੇ। ਖੇਤੀ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਮਸ਼ੀਨਰੀ ਵਰਤਣੀ ਪੈਂਦੀ ਹੈਗੀ ਆ, ਵੱਖੋ ਵੱਖਰਾ ਤਰ੍ਹਾਂ ਦੇ ਤੁਹਾਨੂੰ ਕਿਸਮਾਂ ਵਰਾਇਟੀਆਂ ਲਾਉਣੀਆਂ ਪੈਂਦੀਆਂ ਹੈਗੀਆਂ, ਪਰ ਜ਼ਿਆਦਾਤਰ ਖੇਤਾਂ ਦਾ ਸੁਭਾਅ ਜਿਹੜਾ ਹੈਗਾ ਉਹ ਦੋ ਹੀ ਫਸਲਾਂ 'ਤੇ ਰਹਿ ਗਿਆ, ਕਣਕ ਅਤੇ ਝੋਨੇ ਦਾ। ਜੇ ਰੂੜੀ ਦਾ ਵੀ ਡਾਟਾ ਕਢਵਾ ਲਿਆ ਜਾਵੇ ਤਾਂ ਪੰਜਾਬ ਦੀ ਜਿਹੜੀ 35 ਲੱਖ ਹੈਕਟੇਅਰ ਦੇ ਜ਼ਮੀਨ ਦੇ ਵਿੱਚ ਝੋਨਾ ਲੱਗਣਾ ਇਸ ਵਾਰੀ, ਉਹਨਾਂ ਦੇ ਵਿੱਚੋਂ 10 ਲੱਖ ਹੈਕਟੇਅਰ ਦੇ ਵਿੱਚ ਪਾਉਣ ਜੋਗੀ ਰੂੜੀ ਵੀ ਨਹੀਂ ਹੈਗੀ ਪੰਜਾਬ ਦੇ ਕੋਲ। ਜੀ ਆਪਾਂ ਮੰਨ ਲਈਏ ਵੀ ਆਪਾਂ ਜ਼ਮੀਨ ਦੀ ਸਿਹਤ ਸੁਧਾਰਨੀ ਹੈਗੀ ਆ, ਅਤੇ ਕਿੰਨੀ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਉਹ ਪਰਾਲੀ ਵਿੱਚ ਵਾਹੀ ਜਾਂਦੀ ਹੈ ਜਾਂ ਫਸਲਾਂ ਦੀ ਅਦਲੀ ਬਦਲੀ ਹੁੰਦੀ ਹੈ, ਨਹੀਂ ਹੁੰਦੀ ਹੈਗੀ। ਕਿੰਨੀ ਜ਼ਮੀਨ ਦੇ ਵਿੱਚ ਨਹਿਰੀ ਪਾਣੀ ਬਿਲਕੁਲ ਹੀ ਨਹੀਂ ਲੱਗਦਾ ਹੈਗਾ। ਦਰਿਆਵਾਂ ਦੇ ਵਿਚਾਲੇ ਪੈਂਦੇ ਏਰੀਏ ਦੇ ਵਿੱਚ ਪਾਣੀ ਦਾ ਲੈਵਲ ਆ ਜਿਹੜਾ ਉਹ 80-90 ਫੁੱਟ ਤੱਕ ਚਲਾ ਗਿਆ ਹੈਗਾ, ਮੋਟਰਾਂ 200 ਫੁੱਟ ਤੱਕ ਹੋ ਗਈਆਂ, ਬੋਰ 600 ਫੁੱਟ ਤੱਕ ਹੋ ਗਏ। ਦਰਿਆਵਾਂ ਤੋਂ 20 ਕਿਲੋਮੀਟਰ ਦੀ ਦੂਰੀ ਦੀ ਗੱਲ ਦੱਸ ਰਿਹਾ ਮੈਂ ਤੁਹਾਨੂੰ। ਇਹ ਮੈਂ ਦਰਿਆਵਾਂ ਤੋਂ ਜਿਹੜਾ 100 ਕਿਲੋਮੀਟਰ 'ਤੇ ਏਰੀਆ ਉਸ ਦੀ ਮੈਂ ਤੁਹਾਨੂੰ ਸਥਿਤੀ ਨਹੀਂ ਦੱਸੀ ਹੈਗੀ। ਤਾਂ ਝੋਨਾ ਪੰਜਾਬ ਦੇ ਵਿੱਚ ਵਧਣ ਜਾ ਰਿਹਾ ਫਿਰ ਤੋਂ। ਇਸ ਵਾਰ ਹੋ ਸਕਦਾ 4 ਲੱਖ ਹੈਕਟੇਅਰ ਇਸ ਵਾਰ ਪੰਜਾਬ ਦੇ ਵਿੱਚ ਝੋਨਾ ਵੱਧ ਜਾਵੇ, ਚਾਹੇ ਉਹ ਨਰਮੇ ਨੂੰ ਖਾ ਗਿਆ, ਬਾਜਰੇ ਗੁਆਰੇ ਨੂੰ, ਕਿਸੇ ਨੂੰ ਵੀ ਖਾ ਗਿਆ, ਉਹ ਸਬਜ਼ੀਆਂ ਨੂੰ ਵੀ ਖਾ ਗਿਆ ਹੋਵੇ, ਬਾਗਾਂ ਨੂੰ ਵੀ ਖਾ ਗਿਆ ਹੋਵੇ, ਤਾਂ ਝੋਨੇ ਦੀ ਫਸਲ ਆ ਜਿਹੜੀ ਉਹ ਬਾਸਮਤੀ ਜਾਂ ਪਰਮਲ ਝੋਨੇ ਥੱਲੇ ਵਧਣ ਹੀ ਜਾ ਰਹੀ ਹੈ, ਘਟਣ ਨਹੀਂ ਜਾ ਰਹੀ ਹੈਗੀ। ਅਤੇ ਉਸ ਤੋਂ ਬਾਅਦ ਕੀ ਲੱਗਣਾ ਹੁੰਦਾ? ਕਣਕ ਹੀ ਲੱਗਣੀ ਹੁੰਦੀ ਹੈ। ਕਿੰਨੀ ਕੁ ਪੰਜਾਬ 'ਚ ਸਰ੍ਹੋਂ ਲੱਗਦੀ ਹੈ? ਪੰਜਾਬ ਦੀ ਜਿੰਨੀ ਕੈਪੀਟਲ ਨੀਡ ਹੈਗੀ ਹੈ ਸਰ੍ਹੋਂ ਦੀ, ਸਰ੍ਹੋਂ ਦੇ ਤੇਲ ਦੀ, ਖਲ ਦੀ, ਇਹ ਪੰਜਾਬ ਦੇ ਵਿੱਚੋਂ 10ਵਾਂ ਹਿੱਸਾ ਵੀ ਨਹੀਂ ਪੈਦਾ ਹੋ ਰਹੀ।
ਇਹ ਸਾਰੀ ਗੁਜਰਾਤ ਤੋਂ ਆ ਰਿਹਾ ਹੈਗਾ ਜਾਂ ਰਾਜਸਥਾਨ ਤੋਂ ਆ ਰਿਹਾ ਹੈਗਾ। ਤਾਂ ਆਪਾਂ ਨੂੰ ਵੀ ਥੋੜ੍ਹਾ ਜਿਹਾ ਆਪਣੇ ਘਰਾਂ ਪ੍ਰਤੀ ਸੋਚਣਾ ਚਾਹੀਦਾ ਹੈਗਾ। ਜੇਕਰ ਤੁਹਾਡੇ ਫਸਲ ਦੇ ਵਿੱਚ ਇਹ ਸਮੱਸਿਆਵਾਂ ਹੈਗੀਆਂ ਤਾਂ ਚਾਰ ਚੀਜ਼ਾਂ ਨੋਟ ਕਰ ਲਓ। ਤੁਹਾਡੇ ਪਾਣੀ ਦੀ ਰਿਪੋਰਟ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਇਹ ਨਹੀਂ ਹੈਗਾ ਜੀ ਸਾਡੇ ਪਾਣੀ ਦੀ ਚਾਹ ਬਣ ਜਾਂਦੀ ਹੈ ਜੀ, ਸਾਡਾ ਪਾਣੀ ਤਾਂ ਬਹੁਤ ਚੰਗਾ ਪੀਂਦੇ ਹਾਂ, ਪੇਟ ਨਹੀਂ ਖਰਾਬ ਹੁੰਦਾ ਹੈਗਾ, ਮਿੱਠਾ ਪਾਣੀ ਹੈ ਜੀ, ਪਾਣੀ ਸਾਡਾ ਇੱਕ ਨੰਬਰ ਹੈ ਜੀ। ਪਾਣੀ ਦੇ ਵਿੱਚ ਸ਼ੋਰਾ ਕਿਹੜਾ ਹੈਗਾ? ਜੇ ਚਿੱਟਾ ਸ਼ੋਰਾ ਹੈਗਾ, ਲਗਾਤਾਰ ਉਹਦੇ 'ਚ ਜਮ੍ਹਾਂ ਹੋ ਰਿਹਾ ਹੈਗਾ, ਲੇਜਰ ਆਪਾਂ ਨੇ ਖੇਤ ਕੀਤੇ ਹੋਏ ਆ, ਉੱਪਰਲੇ ਪਾਸੇ ਸ਼ੋਰੇ ਦੀ ਪਰਤ ਬਣ ਜਾਂਦੀ ਹੈਗੀ ਆ, ਜੜ੍ਹਾਂ ਦੀ ਗਰੋਥ ਚੰਗੇ ਤਰੀਕੇ ਦੇ ਨਾਲ ਨਹੀਂ ਹੁੰਦੀ, ਸੋਇਲ ਦੀ ਮਾਈਕਰੋਬਾਇਓਲੋਜੀ ਕਾਫੀ ਪ੍ਰਭਾਵਿਤ ਹੁੰਦੀ ਹੈ, ਰੂੜੀ ਉੱਥੇ ਕਿਸੇ ਤਰੀਕੇ ਦੇ ਨਾਲ ਪੈਂਦੀ ਨਹੀਂ ਹੈਗੀ, ਖਾਦਾਂ ਦੀ ਸਹੀ ਵਰਤੋਂ ਨਹੀਂ ਹੁੰਦੀ। ਇੱਕਦਮ ਜੇਕਰ ਇੱਦਾਂ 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 ਕਰਕੇ ਥੋੜ੍ਹੀ ਥੋੜ੍ਹੀ ਯੂਰੀਆ, ਕਦੇ ਪਲਾਂਟ ਨੂੰ ਨਾਈਟ੍ਰੋਜਨ ਵੱਧ ਮਿਲ ਰਹੀ ਹੈ, ਘੱਟ ਮਿਲ ਰਹੀ ਹੈ, ਮਿਲ ਤਾਂ ਰਹੀ ਹੈਗੀ ਆ, ਬਹੁਤ ਜ਼ਿਆਦਾ ਮਿਲ ਗਈ, ਜਮ੍ਹਾਂ ਹੀ ਨਹੀਂ ਮਿਲੀ, ਬਹੁਤ ਜ਼ਿਆਦਾ ਮਿਲ ਗਈ, ਜਮ੍ਹਾਂ ਹੀ ਨਹੀਂ ਮਿਲ ਗਈ। ਇਸ ਤਰ੍ਹਾਂ ਦੇ ਗ੍ਰਾਫ ਚੱਲਦੇ ਆ ਆਪਣੇ ਖੇਤਾਂ ਦੇ ਵਿੱਚ। ਗੱਟੇ ਤੋਂ ਘੱਟ ਛਿੱਟਾ ਹੀ ਨਹੀਂ ਆਉਂਦਾ, ਗੱਟਾ ਪਾਇਆ, ਪਾਣੀ ਲਾਇਆ। ਇੱਕ 45 ਕਿੱਲੋ ਦੇ ਬੈਗ ਦੇ ਵਿੱਚੋਂ 38% ਤੋਂ ਵੱਧ ਵਾਇਬਿਲਟੀ ਨਹੀਂ ਹੈਗੀ ਆਪਣੇ ਖੇਤ ਦੇ ਵਿੱਚ ਉਹਦੀ, ਜਿਹੜੀ ਆਪਾਂ ਯੂਰੀਆ ਵਰਤ ਰਹੇ ਹਾਂ ਉਹਦੀ ਇਸ ਤੋਂ ਵੱਧ ਐਫੀਸ਼ੀਐਂਸੀ ਨਹੀਂ ਹੈਗੀ। ਜਿਹੜੇ ਤਰੀਕੇ ਨਾਲ ਆਪਾਂ ਵਰਤ ਰਹੇ ਹੈਗੇ ਆ, ਹੋ ਸਕਦਾ ਵੀ ਉਹ ਇਸ ਤੋਂ ਵੀ ਘੱਟ ਹੋਵੇ, ਉਹ 30% ਹੀ ਹੋਵੇ। ਹੁਣ ਤੁਸੀਂ ਆਪ ਲਾ ਸਕਦੇ ਹੈਗੇ ਹੋ ਵੀ 45 ਕਿੱਲੋ ਦੇ ਬੈਗ ਦੇ ਵਿੱਚ 22 22.5 ਕਿੱਲੋ ਨਾਈਟ੍ਰੋਜਨ ਆ ਅਤੇ ਉਸ ਦਾ ਵੀ 30% ਆਪਾਂ ਲਾਈਏ ਤਾਂ ਕਿੰਨਾ ਕੁ ਬਣਦਾ ਹੈਗਾ? ਬਹੁਤ ਘੱਟ, ਬਹੁਤ ਘੱਟ। ਆਪਾਂ ਉਹਦਾ ਸਹੀ ਵਰਤੋਂ ਨਹੀਂ ਕਰ ਪਾ ਰਹੇ। ਇਸੇ ਕਰਕੇ ਨਵਾਂ ਯੂਰੀਆ ਆ ਰਿਹਾ ਹੈਗਾ, ਗੋਲਡਨ ਯੂਰੀਆ, ਜਿਹਦੇ ਵਿੱਚ ਸਲਫਰ ਵੀ ਹੋਵੇ, ਜਿਹੜਾ ਕਿ ਬਹੁਤ ਸਲੋ ਸਲੋ ਕੰਮ ਕਰੇਗਾ। ਜਦੋਂ ਵੀ ਕੋਈ ਸਰਕਾਰ ਉਹਦੀ ਪੈਕਿੰਗ ਦੇ ਵਿੱਚ ਕੋਈ ਕਟੌਤੀ ਕਰ ਦਿੰਦੀ ਹੈ, 50 ਕਿੱਲੋ ਤੋਂ 45 ਕਿੱਲੋ ਦਾ ਹੋਇਆ ਸੀ ਤਾਂ ਜ਼ਿਮੀਂਦਾਰਾਂ ਨੇ ਉਹਦੀ ਡੋਜ਼ ਵਧਾਤੀ ਸੀਗੀ, ਤਿੰਨ ਗੱਟੇ ਪਾਉਣ ਲੱਗ ਗਏ ਸੀ। ਤਾਂ ਜਦੋਂ ਹੁਣ 40 ਕਿੱਲੋ ਸ਼ਾਇਦ ਭਰਤੀ ਆਵੇਗੀ ਜਿਹੜੀ ਗੋਲਡਨ ਯੂਰੀਆ ਆ ਰਹੀ ਹੈ, ਤਾਂ ਉਹ ਹੁਣ ਫੇਰ ਡਰ ਲੱਗ ਰਿਹਾ ਕਿ ਜ਼ਿਮੀਂਦਾਰ ਫੇਰ ਯੂਰੀਆ ਦੀ ਜਿਹੜੀ ਵਰਤੋਂ ਹੈਗੀ ਫੇਰ ਵਧਾਉਣਗੇ ਉਹ। ਪਰ ਮੈਨੂੰ ਲੱਗਦਾ ਹੈਗਾ ਵੀ ਆਪਾਂ ਸਰਵ ਪੱਖੀ ਧਿਆਨ ਨਹੀਂ ਕਰਦੇ ਹੈਗੇ, ਆਪਾਂ ਆਪ ਦੀ ਸਿਹਤ ਦਾ ਵੀ ਧਿਆਨ ਨਹੀਂ ਕਰਦੇ, ਆਪਾਂ ਖੇਤ ਦੀ ਸਿਹਤ ਦਾ ਤਾਂ ਬਿਲਕੁਲ ਹੀ ਧਿਆਨ ਨਹੀਂ ਕਰਦੇ। ਸਭ ਤੋਂ ਵੱਡਾ ਕਾਰਨ ਜ਼ਮੀਨਾਂ ਦਾ ਠੇਕਾ। ਠੇਕੇ ਵਾਲੀ ਜ਼ਮੀਨ ਆ, ਦੋ ਫਸਲਾਂ ਲਓ, ਚਲੋ ਹੋਰ ਖੇਤ ਦਾ ਠੇਕਾ ਲਓ, ਉੱਥੇ ਦੋ ਫਸਲਾਂ ਲਓ, ਚਲੋ ਹੋਰ ਖੇਤ ਦਾ ਠੇਕਾ ਲਓ। ਇੱਥੇ ਆਪਣੇ ਆਪ ਦੇ ਪਿੰਡ ਵਾਲੀ ਜ਼ਮੀਨ ਠੇਕੇ ਦੇ ਦਿਓ, ਉਹ ਫਲਾਨੀ ਜਗ੍ਹਾ 'ਤੇ ਸਸਤੀ ਜ਼ਮੀਨ ਮਿਲ ਰਹੀ ਹੈਗੀ ਆ, ਉੱਥੇ ਜਾ ਕੇ ਠੇਕਾ ਚੱਕ ਕੇ ਉੱਥੇ ਪੈਲੀ ਲੈ ਲਓ ਇਕੱਠੀ 60 ਕਿੱਲੇ। ਇਸ ਤਰ੍ਹਾਂ ਦਾ ਜਿਹੜਾ ਖੇਤੀ ਦਾ ਪੈਟਰਨ ਹੈਗਾ, ਮਿੱਟੀ ਦੇ ਵਿੱਚ ਕੋਈ ਵੀ ਜਾਂਚ ਨਹੀਂ ਕਰਾ ਰਿਹਾ, ਮਿੱਟੀ ਦੇ ਵਿੱਚ ਪੋਟਾਸ਼ ਦੀ ਕਮੀ ਹੈ, ਪੋਟਾਸ਼ ਪਾਉਣ ਦੇ ਗਲਤ ਤਰੀਕੇ ਹੈਗੇ ਆ, ਯੂਰੀਆ ਪਾਉਣ ਦੇ ਗਲਤ ਤਰੀਕੇ ਹੈਗੇ ਆ। ਕਈ ਖੇਤਾਂ ਦੇ ਵਿੱਚ ਦੋ ਦੋ ਗੱਟੇ ਫਾਰਮਰ DAP ਦੇ ਯੂਜ਼ ਕਰ ਰਹੇ ਹੈਗੇ ਆ। ਕਈ ਖੇਤਾਂ ਦੇ ਵਿੱਚ 35 ਕਿਲੋ ਬੀਜ ਦੀ ਮਾਤਰਾ ਯੂਜ਼ ਕਰਦੇ ਹੈਗੇ, ਦੋ ਗੱਟੇ ਯੂਰੀਆ ਦੇ ਅਤੇ ਇੱਕ ਗੱਟਾ DAP use ਕਰਦੇ ਹੈਗੇ, ਉਹਨਾਂ ਦੀ 24 ਤੋਂ 26 ਕੁਆਂਟਲ ਕਣਕ ਨਿਕਲ ਆਉਂਦੀ ਹੈ, ਡਿੱਗਦੀ ਵੀ ਨਹੀਂ ਹੈਗੀ।
ਤਾਂ ਜਿੰਨੇ ਵੀ ਕੰਟਰੋਲ ਹੈਗੇ ਆ, ਜੇਕਰ ਤੁਹਾਡੀ ਫਸਲ ਦੇ ਵਿੱਚ ਸਟੈਂਡਰਡ ਮੈਨੇਜਮੈਂਟ ਨਹੀਂ ਹੈਗਾ ਤਾਂ ਫਿਰ ਤਾਂ ਖਤਰਾ ਹੀ ਬਣਿਆ ਰਹੇਗਾ। ਜਿਹੜੀਆਂ ਜ਼ਮੀਨਾਂ ਦੇ ਵਿੱਚ ਪਾਣੀ ਖੜ੍ਹਦਾ, ਖਾਸ ਕਰਕੇ ਸ਼ੋਰੇ ਵਾਲਾ, ਲੰਬਾ ਸਮਾਂ 4-4 ਦਿਨ ਪਾਣੀ ਨਹੀਂ ਸੁੱਕਦਾ ਹੈਗਾ, ਲੰਬੇ ਕਿਆਰੇ ਪਾਏ ਹੋਏ ਨੇ ਤੁਸੀਂ 4-4 ਕਿੱਲਿਆਂ ਦੇ, ਤਾਂ ਉੱਥੇ ਇਹ ਜ਼ਿਆਦਾ ਸਮੱਸਿਆ ਰਹਿੰਦੀ ਹੈ। ਤੁਸੀਂ ਨੋਟ ਕਰ ਲਓ, ਡਾਟਾ ਕਢਾ ਕੇ ਦੇਖ ਲਓ, ਹੁਸ਼ਿਆਰਪੁਰ, ਰੋਪੜ, ਸ਼ਾਹਕੋਟ ਏਰੀਆ, ਜਲੰਧਰ ਏਰੀਆ, ਗੁਰਦਾਸਪੁਰ, ਪਠਾਨਕੋਟ ਦਾ ਏਰੀਆ, ਇਹਨਾਂ ਦੇ ਨਾਲੋਂ ਮਾਲਵੇ ਦੇ ਜਿਹੜੇ ਰੀਜਨ ਹੈਗੇ ਆ, ਜਿਹਦੇ ਵਿੱਚ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ ਆਉਂਦਾ, ਇਹਨਾਂ ਦੇ ਵਿੱਚ ਕਣਕ ਦੀ ਮਿਕਦਾਰ ਪੈਦਾਵਾਰ ਜ਼ਿਆਦਾ ਹੁੰਦੀ ਹੈ, ਕਿਉਂਕਿ ਜ਼ਮੀਨਾਂ ਰੇਤਲੀਆਂ, ਸ਼ੋਰੇ ਦੇ ਅੰਸ਼ ਨੀਚੇ ਚਲੇ ਜਾਂਦੇ ਹੈਗੇ, ਇੱਕ ਅੱਧੀ ਬਾਰਿਸ਼ ਹੋ ਜਾਂਦੀ ਹੈਗੀ, ਜ਼ਮੀਨ ਦੇ ਵਿੱਚ ਵਾਟਰ ਲੌਜਿੰਗ ਨਹੀਂ ਹੁੰਦੀ ਹੈਗੀ। ਜਿੱਥੇ ਵਾਟਰ ਲੌਜਿੰਗ ਹੁੰਦੀ, ਝਾੜ ਬਹੁਤ ਨੋਰਮਲ ਆਉਂਦੇ ਹੈਗੇ। ਤਾਂ ਮੈਂ ਇਹ ਸਮਝਦਾ ਹੈਗਾ ਜਿੱਥੇ ਕਿ ਤੁਹਾਡੀ ਤੀਜੀ ਫਸਲ ਐਂਟਰ ਹੋ ਚੁੱਕੀ ਹੈ ਮੱਕੀ ਦੀ, ਤੁਹਾਨੂੰ ਬਹੁਤ ਸਿੰਸੀਅਰ ਤਰੀਕੇ ਨਾਲ ਸੋਚਣਾ ਚਾਹੀਦਾ ਹੈਗਾ ਕਿ ਉੱਥੇ ਤੁਸੀਂ ਮਿੱਟੀ ਦੇ ਵਿੱਚੋਂ ਜ਼ਿਆਦਾ ਝਾੜ ਦੀ ਉਮੀਦ ਨਾ ਰੱਖੋ, ਐਵਰੇਜ ਝਾੜ ਹੀ ਆ ਜਾਵੇ ਬਹੁਤ ਆ। ਕਿਸੇ ਝੋਨੇ ਦੀ ਵੈਰਾਈਟੀ ਦਾ ਝਾੜ ਐਵਰੇਜ 31 ਹੈ, PR 131 ਦਾ ਮੰਨ ਲੈਂਦੇ ਆਪਾਂ 31.5 ਕੁਇੰਟਲ, 32 ਕੁਇੰਟਲ, ਤਾਂ ਉਹਦਾ ਜੇ ਐਵਰੇਜ ਝਾੜ ਤੁਹਾਡੇ ਖੇਤ ਦੇ ਵਿੱਚ 25 ਆ ਰਿਹਾ ਤਾਂ ਬਹੁਤ ਜ਼ਿਆਦਾ ਡਿਸਮੈਨੇਜਮੈਂਟ ਹੈ। ਜੇਕਰ ਉਹਦਾ ਝਾੜ ਤੁਹਾਡੇ ਖੇਤ ਦੇ ਵਿੱਚ 35 ਕੁਇੰਟਲ ਆ ਰਿਹਾ ਤਾਂ ਤੁਸੀਂ ਇੱਕ ਬਹੁਤ ਵਧੀਆ ਤਰੀਕੇ ਨਾਲ ਮੈਨੇਜਮੈਂਟ ਕਰ ਰਹੇ ਹੈਗੇ। ਤਾਂ ਇਹ ਜਿਹੜੀਆਂ ਸਮੱਸਿਆਵਾਂ ਹੈਗੀਆਂ, ਕਣਕ ਸੁੱਕਦੀ ਹੈ, ਸਭ ਤੋਂ ਵੱਡੀ ਪ੍ਰੋਬਲਮ ਪਾਣੀ ਦੀ ਹੈ, ਕਿਉਂਕਿ ਜਿਹੜਾ ਪਹਿਲਾ ਪਾਣੀ ਅਤੇ ਆਖਰੀ ਪਾਣੀ ਆ, ਦੋਨੇ ਪਾਣੀਆਂ ਦੇ ਵਿੱਚ ਡੋਬਾ ਬਿਲਕੁਲ ਨਹੀਂ ਲੱਗਣਾ ਚਾਹੀਦਾ। ਕਣਕ 2 ਫੁੱਟ ਦੀ ਹੋ ਗਈ, ਨਾ ਬੱਲੀ ਆਈ ਹੈ, ਨਾ ਟਿਲਰਿੰਗ ਅਵਸਥਾ ਚੱਲ ਰਹੀ ਹੈਗੀ ਹੈ, ਉਹਦਾ ਥੋੜ੍ਹਾ ਮੋਟਾ ਪਾਣੀ ਖੜ੍ਹ ਜੂ, ਝੜੀ ਵੀ ਲੱਗ ਜੂ, ਪਰਮਾਤਮਾ ਨੇ ਵੀ ਮੀਂਹ ਵੱਧ ਪਾਤਾ ਤਾਂ ਵੀ ਬੂਟਾ ਸਹਾਰ ਜਾਂਦਾ ਹੈਗਾ, ਕਿਉਂਕਿ ਜਵਾਨੀ ਚੱਲ ਰਹੀ ਹੁੰਦੀ ਹੈ। ਪਰ ਜਦੋਂ ਬਚਪਨ ਅਤੇ ਜਮਾਂ ਬੁਢਾਪੇ ਦੀ ਅਵਸਥਾ ਦੇ ਵਿੱਚ ਦੋ ਪਾਣੀਆਂ ਦੇ ਵਿੱਚ ਵਾਟਰ ਲੌਜਿੰਗ ਹੁੰਦੀ ਆ, ਰੂਟ ਸਟ੍ਰੈਸ ਵੱਧਦਾ ਹੈਗਾ, ਰੂਟ ਗ੍ਰਿਪਿੰਗ ਛੱਡ ਜਾਂਦਾ ਹੈਗਾ, ਪਲਾਂਟ ਦੇ ਵਿੱਚ ਸਟ੍ਰੈਸ ਕ੍ਰੀਏਟ ਹੋ ਜਾਂਦਾ ਹੈਗਾ, ਤਾਂ ਫਿਰ ਤਾਂ ਪਲਾਂਟ ਨੇ ਸੁੱਕਣਾ ਹੀ ਆ, ਫਿਰ ਤਾਂ ਨੋਰਮਲ ਸਾਈਜ਼ ਬਣੂਗਾ, ਨੋਰਮਲ ਗ੍ਰੇਨ weight ਬਣੂਗਾ। ਇਹਨਾਂ ਟਾਈਮ ਦੇ ਵਿੱਚ ਪੋਟਾਸ਼ ਦੀ ਮਾਤਰਾ ਤੁਹਾਡੇ ਖੇਤਾਂ ਵਿੱਚ ਸਹੀ ਨਹੀਂ ਹੈਗੀ, ਜਿਪਸਮ ਦੀ ਮਾਤਰਾ ਤੁਸੀਂ ਸਹੀ ਨਹੀਂ ਪਾ ਰਹੇ ਹੈਗੇ। 5 ਕੁਆਂਟਲ ਤੱਕ ਜਿਪਸਮ ਬਣਦਾ ਹੈਗਾ ਹਰ 2 ਸਾਲਾਂ ਬਾਅਦ, ਜਿੱਥੇ ਵੀ ਸ਼ੋਰੇ ਦੇ ਸੋਡੀਅਮ ਦੇ ਕਾਲੇ ਸ਼ੋਰੇ ਦੇ ਅੰਸ਼ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਹੈਗੇ ਆ। ਇੱਥੋਂ ਤੱਕ ਵੀ ਨੋਟ ਕੀਤਾ ਗਿਆ ਹੈਗਾ ਜਿੱਥੇ ਨਹਿਰੀ ਪਾਣੀ, ਸੂਏ, ਕੱਸੀਆਂ, ਖਾਲਿਆਂ ਦਾ ਪ੍ਰਬੰਧ ਸੀਗਾ, ਜਿੱਥੇ ਮੋਟਰਾਂ ਦੇ ਪਾਣੀ ਚੰਗੇ ਸੀਗੇ, 10 ਸਾਲ ਤੱਕ, 10 ਸਾਲ ਪਹਿਲਾਂ ਤੋਂ ਫਾਰਮਰ ਨੇ ਉਹ ਪਾਣੀ ਵਰਤਣਾ ਬੰਦ ਕਰਤਾ, ਉਹ ਖਾਲ ਸਾਰੇ ਰਫੂ ਦਫੂ ਕਰਤੇ ਸੀ, ਉਹਨਾਂ ਖੇਤਾਂ ਦੇ ਵਿੱਚ ਮੋਟਰਾਂ ਦੀਆਂ ਪਾਈਪਲਾਈਨਾਂ ਪਾ ਕੇ ਹੀ ਕੰਮ ਚਲਾਇਆ ਜਾਂਦਾ। ਸਿਰਫ ਗਰਾਊਂਡ ਵਾਟਰ 'ਤੇ ਡਿਪੈਂਡੈਂਸੀ ਹੈ ਜਿਹੜੀ, ਇਹ ਬਹੁਤ ਜ਼ਿਆਦਾ ਮਾੜੀ ਹੈ। ਇਹ ਗਰਾਊਂਡ ਵਾਟਰ ਤਾਂ ਕਦੋਂ ਵੀ ਚੇਂਜ ਹੋ ਸਕਦਾ ਹੈਗਾ। ਗਰਾਊਂਡ ਵਾਟਰ ਦੇ ਵਿੱਚ ਪਾਣੀ ਧਰਤੀ ਦੇ ਵਿੱਚ ਜਿੱਥੇ ਵੀ ਉਹਨੂੰ ਚੋਆ ਮਿਲਦਾ ਹੈਗਾ ਉੱਥੇ ਹੀ ਉਹਨੇ ਖੜ੍ਹਨਾ ਹੈਗਾ, ਤੁਰਿਆ ਹੀ ਫਿਰਦਾ ਹੈਗਾ ਪਾਣੀ ਧਰਤੀ ਦੇ ਵਿੱਚ ਵੀ। ਤਾਂ ਪਾਣੀ ਜੇਕਰ ਤੁਹਾਡੇ ਖੇਤ ਦੇ ਵਿੱਚ ਸ਼ੋਰੇ ਵਾਲਾ ਹੈਗਾ ਤਾਂ ਤੁਸੀਂ ਕੋਈ ਵੀ ਬਾਹਰੋਂ ਫੰਗੀਸਾਈਡ, ਮਹਿੰਗਾ ਸਸਤਾ NPK ਜੋ ਮਰਜ਼ੀ ਕਰੀ ਜਾਓ, ਤੁਹਾਡੇ ਚੰਗੇ ਝਾੜ ਨਹੀਂ ਆ ਸਕਦੇ ਹੈਗੇ। ਇਸ ਚੀਜ਼ 'ਤੇ ਤੁਹਾਨੂੰ ਖੁਦ ਨੂੰ ਹੀ ਗੌਰ ਕਰਨੀ। ਕਣਕ ਇੱਕਦਮ ਪੱਕ ਜਾਂਦੀ ਹੈਗੀ ਹੈ, ਕਿਉਂ ਪੱਕ ਜਾਂਦੀ ਹੈ ਜੀ ਇੱਕਦਮ ਕਣਕ?
ਇਸ ਵਾਰ ਤੱਕ ਮਾਰਚ ਦੇ ਵਿੱਚ ਟੈਂਪਰੇਚਰ ਬਹੁਤ ਜ਼ਿਆਦਾ ਵਧੀਆ ਰਿਹਾ, ਕੋਈ ਹੀਟ ਵੇਵ ਨਹੀਂ ਆਈ ਹੈਗੀ। ਈਵਨ ਕਿ ਅਪ੍ਰੈਲ ਦਾ ਪਹਿਲਾ ਹਫ਼ਤਾ ਬੀਤ ਚੁੱਕਿਆ ਹੈਗਾ, ਹਜੇ ਤੱਕ ਕੋਈ ਹੀਟ ਵੇਵ ਨਹੀਂ ਹੈਗੀ। ਨੋਰਮਲ ਕਣਕ ਦੀ ਸਲੋ ਰੀਪਿੰਗ ਹੋਈ ਹੈ, ਬਹੁਤ ਜ਼ਿਆਦਾ ਵਧੀਆ ਮੈਨੇਜਮੈਂਟ ਤੇ ਚੰਗੇ ਝਾੜ ਆਉਣ ਦੀ ਉਮੀਦ ਹੈਗੀ ਹੈ। ਕਣਕਾਂ 24 ਕੁਇੰਟਲ ਐਵਰੇਜ ਵਾਲੀਆਂ ਲਾਈਆਂ ਹੋਈਆਂ, ਉਹਨਾਂ ਦੇ 26 ਕੁਇੰਟਲ ਝਾੜ ਆਉਣਗੇ। ਜੇਕਰ ਇੰਨੇ ਚੰਗੇ ਸਮੇਂ ਦੇ ਵਿੱਚ ਵੀ ਤੁਹਾਡੇ ਖੇਤਾਂ ਦੇ ਵਿੱਚ ਝਾੜ 20 ਕੁਇੰਟਲ, 18 ਕੁਇੰਟਲ ਰਹਿ ਜਾਂਦੇ ਆ, ਤਾਂ ਇੱਕ ਤੁਹਾਨੂੰ ਬਹੁਤ ਸਿੰਸੀਅਰ ਪੱਧਰ 'ਤੇ ਆਪਦੀ ਡਾਇਰੀ ਚੈੱਕ ਕਰ ਲੈਣੀ ਚਾਹੀਦੀ ਹੈ ਖੇਤ ਵਾਲੀ, ਕਿ ਆਪਾਂ ਕਿੱਥੇ ਖੜ੍ਹੇ ਹੈਗੇ ਆ। ਜਿਹੜੀਆਂ ਵੀ ਇਹ ਸਮੱਸਿਆਵਾਂ ਹੈਗੀਆਂ ਪੋਟਾਸ਼ ਦੀਆਂ, ਕਾਫੀ ਫਾਰਮਰ ਕਹਿੰਦੇ ਆ ਪੋਟਾਸ਼ ਦੀਆਂ 2 ਸਪਰੇਹਾਂ ਵੀ ਕੀਤੀਆਂ ਸੀ। ਸਟਰੈਸ ਕੀਤਾ ਹੋਇਆ ਪਲਾਂਟ ਤੋਂ ਤੁਹਾਡੀ ਸਪਰੇਅ ਦੀ ਪੋਟਾਸ਼ ਕਿਸ ਤਰ੍ਹਾਂ ਲਵੇਗਾ? ਇੱਕ ਸਟ੍ਰੈਸਰ ਪਲਾਂਟ, ਤੁਸੀਂ ਕਹਿ ਦਿਓ ਇੱਕ ਮਰੀਜ਼ ਜਿਹੜਾ 10 ਦਿਨਾਂ ਤੋਂ ਬੈੱਡ 'ਤੇ ਪਿਆ ਹੈਗਾ, ਤੁਸੀਂ ਉਹਨੂੰ ਜਾ ਕੇ ਉਹਨੂੰ ਸਭ ਤੋਂ ਤਾਕਤ ਵਾਲੀ ਚੀਜ਼ ਖਵਾ ਦਿਓ ਕੋਈ, ਤਾਂ ਉਹਦਾ ਤਾਂ ਉਹ ਪੇਟ ਖਰਾਬ ਕਰੇਗੀ, ਉਸ ਨੂੰ ਹੋਰ ਵੀ ਤਰੀਕਾਂ ਦੀ ਕੋਈ ਵੋਮਿਟਿੰਗ ਹੋ ਸਕਦੀ ਹੈ, ਕੁਛ ਵੀ ਹੋ ਸਕਦਾ ਹੈਗਾ। ਤਾਂ ਇੱਕ ਵਧੀਆ ਮਾਹੌਲ ਹੈਗਾ, ਉਸ ਮਾਹੌਲ ਦੇ ਵਿੱਚ ਹੀ ਕੁਝ ਖਾਸ ਚੀਜ਼ਾਂ ਦੀ ਵਰਤੋਂ ਕੀਤੀ ਜਾ ਸਕਦੀ ਹੁੰਦੀ ਹੈ। ਇਹ ਨਹੀਂ ਕਿ ਹਰ ਇੱਕ ਪੈਸਟੀਸਾਈਡ, ਹਰ ਇੱਕ ਫਰਟੀਲਾਈਜ਼ਰ, ਹਰ ਇੱਕ ਜਿਹੜੀ ਚੀਜ਼ ਹੈਗੀ ਹੈ ਮਾਰਕੀਟ 'ਚੋਂ ਲਿਆ ਕੇ ਵਰਤਣ ਵਾਲੀ, ਉਹ ਤੁਹਾਡੇ ਖੇਤਾਂ ਦੇ ਲਈ ਬਣੀ ਹੋਈ ਹੈ। ਪਹਿਲਾਂ ਆਪਣੇ ਖੇਤਾਂ ਦੀ ਕੈਟਾਗਰੀ, ਮਿੱਟੀ ਅਤੇ ਪਾਣੀ ਦੀ ਰਿਪੋਰਟ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਇਹ ਆਪਣੇ ਕੋਲ ਨਹੀਂ ਹੈਗੀ ਤਾਂ ਆਪਾਂ ਕਿਸੇ ਨਾਲ ਗੱਲ ਕਰਨ ਜੋਗੇ ਵੀ ਨਹੀਂ ਹੈਗੇ ਵੀ ਸਾਡੇ ਖੇਤ ਦੀ ਬਿਮਾਰੀ ਕੀ ਹੈ। ਠੀਕ ਹੈ, ਬਹੁਤ ਸਾਰੇ ਫਾਰਮਰ ਇੱਦਾਂ ਦੇ ਹੈਗੇ ਆ ਜਿਨ੍ਹਾਂ ਦੇ ਆਸੇ-ਪਾਸੇ ਦਾ ਝਾੜ ਆ ਜਿਹੜਾ ਉਹ ਬਹੁਤ ਜ਼ਿਆਦਾ ਆਉਂਦਾ ਹੈਗਾ, ਆਪਣਾ ਝਾੜ ਬਹੁਤ ਘੱਟ ਆਉਂਦਾ ਹੈਗਾ। ਤਾਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਹੈਗਾ ਵੀ ਉੱਥੇ ਉਹਨਾਂ ਦੇ ਮੈਨੇਜਮੈਂਟ 'ਚ ਪ੍ਰੋਬਲਮ ਹੈਗੀ ਆ। ਖਾਦਾਂ ਦੀ ਜ਼ਿਆਦਾ ਜ਼ਿਆਦਾ ਵਰਤੋਂ ਨੋਰਮਲ ਦੇ ਨਾਲੋਂ, ਇਹ ਵੀ ਇੱਕ ਘੱਟ ਝਾੜ ਦਾ ਹੀ ਕਾਰਨ ਹੈ, ਜ਼ਿਆਦਾ ਬਿਮਾਰੀਆਂ ਦਾ ਹੀ ਕਾਰਨ ਆ, ਕੀੜੇ ਮਕੌੜਿਆਂ ਦਾ ਹੀ ਜ਼ਿਆਦਾ ਕਾਰਨ ਹੈਗਾ। ਕਣਕ ਡਿੱਗ ਪੈਂਦੀ ਹੈਗੀ ਹੈ। ਕਣਕ ਡਿੱਗਣ ਦੇ ਤਿੰਨ ਵੱਡੇ ਕਾਰਨ ਹੈਗੇ ਆ: ਬੀਜ ਦੀ ਜ਼ਿਆਦਾ ਵਰਤੋਂ, ਲੇਟ ਟਾਈਮ 'ਤੇ ਯੂਰੀਆ ਪਾਈ ਜਾਣਾ, ਫਸਲ ਕੱਚੀ ਰੱਖਣਾ, ਜ਼ਿਆਦਾ ਜ਼ਿਆਦਾ ਪਾਣੀ ਜਿਹੜਾ ਅਖੀਰਲਾ ਪਾਣੀ ਆ ਉਹ ਥੋੜ੍ਹਾ ਗੈਪ ਦੇ ਕੇ ਦੇਣਾ। ਤਾਂ ਇਹ ਤਿੰਨ ਵੱਡੇ ਕਾਰਨਾਂ ਕਰਕੇ ਕਣਕ ਡਿੱਗ ਪੈਂਦੀ ਹੈਗੀ ਹੈ। ਤਾਂ ਮੈਨੂੰ ਲੱਗਦਾ ਵੀ ਮੈਂ ਉਹ ਜਿਹੜੀ ਕੰਡੀਸ਼ਨ ਦੇ ਬਾਰੇ ਗੱਲਬਾਤ ਕਰ ਰਿਹਾ ਹੈਗਾ ਕਿ ਤੁਹਾਡੇ ਖੇਤਾਂ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਬਣੇ ਰਹਿਣਾ, ਤੁਹਾਡੇ ਪ੍ਰਬੰਧਨ ਦੇ ਵਿੱਚ ਕਿਤੇ ਨਾ ਕਿਤੇ ਗਲਿਚ ਹੈਗਾ, ਤੁਹਾਨੂੰ ਹੀ ਕੱਢਣਾ ਪੈਣਾ। ਉਹ ਕਿਸੇ ਮਾਹਰ ਨੇ, ਕੰਪਨੀ ਨੇ ਜਾਂ ਮੇਰੇ ਵਰਗੇ ਕਿਸੇ ਬਲੌਗਰ ਨੇ ਨਹੀਂ ਕੱਢਣਾ ਹੈਗਾ। ਉਹ ਤੁਹਾਨੂੰ ਆਪਣੇ ਖੇਤਾਂ ਦੇ ਉੱਤੇ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਪੱਖ 'ਤੇ ਤੁਹਾਨੂੰ ਧਿਆਨ ਦੇਣਾ ਪੈਣਾ। ਮਿਲਦੇ ਆ ਕਿਸੇ ਹੋਰ ਵੀਡੀਓ ਵਿੱਚ, ਬਣੇ ਰਹੋ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ। ਹੋ ਕਿਸੇ ਹੋਰ ਛੋਟੀ ਵੱਡੀ ਵੀਡੀਓ ਦੇ ਰਾਹੀਂ ਤੁਹਾਨੂੰ ਜਾਣਕਾਰੀ ਦੇ ਨਾਲ ਮਿਲਾਂਗੇ। ਬਹੁਤ ਧੰਨਵਾਦ, thank you.